ਬਾਈ, ਤੁਸੀਂ ਦੇਖ ਰਹੇ ਹੋਵੋਗੇ ਕੱਲ ਦੀ ਨਾ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਲੱਖੇ ਸਿਧਾਣੇ ਦੀ। ਕੋਈ ਵੀਰ ਉਹ ਗਾਂਧੀਆਂ ਚੱਕ ਕੇ ਪਾਈ ਜਾਂਦੇ, ਕੋਈ ਲਿਖੀ ਜਾਂਦਾ ਲੱਖਾ ਸਿਧਾਣਾ ਭੱਜਿਆ, ਕੋਈ ਲਿਖੀ ਜਾਂਦਾ ਪਿੰਡ ਵਾਲਿਆਂ ਨੇ ਲੱਖੇ ਨੂੰ ਘੇਰਿਆ। ਉਹ ਵੀਡੀਓ ਅਸਲ ਦੇ ਵਿੱਚ ਕਿੱਥੋਂ ਦੀ ਆ, ਉਹਦੀ ਸੱਚਾਈ ਪੂਰੀ ਕੀ ਹੈ, ਬਹੁਤ ਸਾਰੇ ਵੀਰਾਂ ਨੂੰ, ਉਸ ਪਿੰਡ ਵਾਲਿਆਂ ਨੂੰ ਜਾਂ ਉਸ ਨੇੜੇ ਤੇੜੇ ਵਾਲਿਆਂ ਨੂੰ ਤਾਂ ਪਤਾ ਹੋਊ, ਪਰ ਬਹੁਤਿਆਂ ਨੂੰ ਨਹੀਂ ਪਤਾ। ਉਹ ਵੀਡੀਓ ਕਿਸਾਨੀ ਅੰਦੋਲਨ ਬਾਰੇ ਉਹਦਾ ਕੋਈ ਲੈਣ ਦੇਣ ਨਹੀਂ, ਉਹ ਸਿਰਫ ਦੋ ਜਣਿਆਂ ਦੀ ਆਪਸੀ ਗੱਲਬਾਤ ਹੈ। ਉਹ ਗੱਲਬਾਤ ਕੀ ਆ, ਉਹ ਮੁੰਡਾ ਕੌਣ ਆ, ਕਿਹਨੇ ਸਵਾਲ ਪੁੱਛੇ, ਕਿਉਂ ਲੱਖਾ ਉੱਥੋਂ ਭੱਜਿਆ, ਸਾਰੀ ਵੀਡੀਓ ਆਪਾਂ ਤੁਹਾਨੂੰ ਐਂਡ ਤੇ ਸੱਚਾਈ ਦੱਸਾਂਗੇ। ਪਹਿਲਾਂ ਤੁਸੀਂ ਇਹ ਵੀਡੀਓ ਵੇਖੋ, ਐਂਡ ਤੇ ਫਿਰ ਤੁਹਾਨੂੰ ਇਹਦੀ ਸੱਚਾਈ ਦੱਸਦੇ ਹਾਂ।
ਫੇਰ ਮਾਰਦੇ ਆ ਕਿਹੜਾ।
ਬਾਈ ਜੀ, ਜਾਣਾ ਨਹੀਂਗਾ ਜੀ, ਗੱਲ ਕਰਨੀ ਆ ਤੁਹਾਡੇ ਨਾਲ ਹੀ। ਬਾਈ ਬਾਈ ਅਸੀਂ ਗਲਤ ਗੱਲ ਨਹੀਂ ਕਰਦੇ ਬਾਈ ਜੀ, ਗਲਤ ਗੱਲ ਨਹੀਂ ਬਾਈ, ਗੱਲ ਤਾਂ ਸੁਣ ਲਓ ਯਾਰ। ਬਿਆਨਬਾਜ਼ੀ ਤੌਰ ਤੇ ਗੱਲ ਕਰ ਰਹੇ ਆ ਜੀ। ਮੈਂ ਜੀ ਪੁੱਛਣਾ ਚਾਹੁੰਦਾ ਸੀ।
ਓਏ ਚਲੋ ਸਾਡੇ ਲੈ ਫੜੀ ਬਣਾ।
ਬਾਈ ਅਸੀਂ ਤਾਂ ਬਾਈ ਆਪਾਂ ਪਿੰਡ ਚ ਨਹੀਂ ਅਸੀਂ ਇੱਥੇ ਵੀ ਪਿੰਡ
ਹਾਂ।
ਮੇਰੀ ਬਣਦੀ ਨਹੀਂ।
Video ਬਣਾਈ ਚੱਲ, ਵੀਡੀਓ ਬਣਾਈ ਚੱਲ।
ਮੇਰੀ ਬਣਦੀ ਨਹੀਂ।
Video ਬਣਾਓ ਯਾਰ, ਵੀਡੀਓ ਬਣਾਓ। ਮੁਰਦਾਬਾਦ।
ਬਾਈ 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 ਪਹਿਲਾਂ ਬਾਈ ਪਹਿਲਾਂ ਗੱਲ ਆਏਂ ਕਰੋ।
ਨਾਲ ਨਹੀਂ ਬਹਿਣਾ ਯਾਰ।
ਗੱਲ ਤਾਂ ਸੁਣ ਲਓ ਯਾਰ ਕੋਈ ਮੇਰੀ ਗੱਲ। ਇਹ ਤਾਂ ਸਾਡੀ
ਤੇਰੇ ਕੋਲ ਘਰੇ ਚੱਲਦੇ ਆ, ਸਾਡੀ ਬਦਨਾਮੀ ਤੇਰੇ ਕੋਲ ਘਰੇ ਚੱਲਦੇ।
ਕਿਹਦੇ ਘਰੇ?
ਕਿੱਧਰ ਚੱਲਦੇ?
ਤੇਰੇ ਘਰੇ ਆ ਜਾਓ, ਤੇਰੇ ਪ੍ਰਧਾਨ ਦੇ ਘਰੇ ਚੱਲੋ।
ਪ੍ਰਧਾਨ ਆਓ, ਇੱਥੇ ਆ ਜਾਓ।
ਪ੍ਰਧਾਨ ਦੇ ਘਰੇ, ਪ੍ਰਧਾਨ ਦੇ ਘਰੇ, ਇਹਦੇ ਘਰੇ
ਨਾ ਨਾ, ਬਲਦੀਪ ਦੇ ਘਰੇ ਆ ਜਾਓ।
ਐਂ ਕਰੋ, ਪ੍ਰਧਾਨ ਦਾ ਘਰ
ਨਾਲ ਹੀ ਲੱਗੇ।
ਨਾਲ ਆਪਣੇ
ਉਹ ਭੱਜ ਗਿਆ ਓਏ, ਉਹ ਲੱਖਾ ਦਾ ਭੱਜ ਗਿਆ।
Video ਕੋਟ ਸ਼ਮੀਰ ਪਿੰਡ ਦੀ, ਬੈਲੀਆਂ ਦਾ ਗੜ੍ਹ, ਬੈਲੀਆਂ ਦਾ ਪਿੰਡ ਪੁਰਾਣਾ, ਬਹੁਤ ਸਾਰੇ ਲੋਕ ਜਾਣਦੇ ਆ। ਉੱਥੋਂ ਦਾ ਇੱਕ ਮੁੰਡਾ ਜੱਸੂ ਕੋਟ ਸ਼ਮੀਰ, ਜਿਹਨੂੰ ਕਿ ਪਿੰਡ ਵਾਲਿਆਂ ਨੇ ਸਹਿਮਤੀ ਨਾਲ ਐਮਸੀ ਵੀ ਬਣਾਇਆ। ਪਿੱਛੇ ਜੇ ਇੱਕ ਰੌਲਾ ਪਿਆ ਸੀ, ਮੌੜਾਂ ਦਾ ਇੱਕ ਦੁਕਾਨਦਾਰ ਆ, ਉਹ ਦਰਖਾਸਤ ਦਿੰਦਾ ਜੱਸੂ ਤੇ ਫਰੌਤੀ ਦੀ ਕਿ ਮੈਥੋਂ ਫਰੌਤੀ ਮੰਗੀ ਗਈ ਹੈ। ਜਿਹੜੀ ਦੁਕਾਨਦਾਰ ਦੀ ਸਪੋਰਟ ਆ ਲੱਖਾ ਸਿਧਾਣਾ ਕਰਦਾ। ਜੱਸੂ ਦਾ ਕਹਿਣਾ ਇਹ ਸੀ ਕਿ ਮੇਰੇ ਉੱਤੇ ਲੱਖੇ ਨੇ ਪਰਚਾ ਕਰਵਾਇਆ, ਦੁਕਾਨਦਾਰ ਨੂੰ ਕਹਿ ਕੇ ਲੱਖੇ ਨੇ ਉਹਦੀ ਸਪੋਰਟ ਕਰੀ ਕਿ ਤੂੰ ਉਹ ਤੇ ਪਰਚਾ ਦਵਾ। ਸਾਰਾ ਜਿਹੜਾ ਇਹ ਵਿਉਂਤਬੰਦ ਜਿਹੜੀ ਬੁਣੀ ਹੈ ਲੱਖੇ ਦੀ ਸੀ। ਇਸ ਕਰਕੇ ਉਹ ਹੁਣ ਜੱਸੂ ਜੇਲੋਂ ਆਇਆ ਹੋਇਆ ਸੀ ਤਾਂ ਉਹ ਲੱਖੇ ਨੂੰ ਸਵਾਲ ਪੁੱਛ ਰਿਹਾ ਸੀ ਕਿ ਬਾਈ ਮੈਨੂੰ ਇਸ ਗੱਲ ਦਾ ਜਵਾਬ ਦੇ ਸਵਾਲ। ਪਰ ਸਵਾਲ ਪੁੱਛਣ ਤੋਂ ਪਹਿਲਾਂ ਹੀ ਜਿਵੇਂ ਤੁਸੀਂ Video ਵੇਖੀ ਹੈ ਕਿ ਲੱਖਾ ਕਹਿੰਦਾ ਵੀ ਉੱਥੇ ਘਰੇ ਚੱਲਦੇ ਆ, ਪ੍ਰਧਾਨ ਦੇ ਘਰੇ ਆ ਜਾਓ, ਇਹ ਉਹ ਹਨਾ। ਤਾਂ ਪਰ ਲੱਖਾ ਉੱਥੋਂ ਬਹਿ ਕੇ ਜਿਹੜਾ ਚਲਾ ਜਾਂਦਾ। ਤਾਂ ਉਹ ਲੱਖੂ ਆਪਣਾ ਸੌਰੀ ਜੱਸੂ ਕੋਟ ਸ਼ਮੀਰ ਦੀ Video ਆ, ਕਿਸਾਨੀ ਅੰਦੋਲਨ ਨਾਲ ਉਹਦਾ ਕੋਈ ਲੈਣ ਦੇਣ ਨਹੀਂ ਤੇ ਜੱਸੂ ਨੇ ਆਪਦੀ ਗੱਲਬਾਤ ਕਰਨੀ ਸੀ। ਜੱਸੂ ਤੇ ਪਰਚਾ ਹੋਇਆ ਸੀ, ਝੂਠਾ ਪਰਚਾ ਹੋਇਆ ਸੀ ਫਰੌਤੀ ਦਾ, ਤੇ ਜੱਸੂ ਨੇ ਲੱਖੇ ਨੂੰ ਇਹ ਪੁੱਛਣਾ ਸੀ ਕਿ ਬਈ ਉਹ ਪਰਚਾ ਮੇਰੇ ਤੇ ਕਿਉਂ ਕਰਵਾਇਆ ਗਿਆ ਜਾਂ ਕੀ ਗੱਲਬਾਤ ਸੀ। ਲੱਖਾ ਕਹਿੰਦਾ ਵੀ ਉੱਥੇ ਆਪਾਂ ਘਰੇ ਬਹਿ ਕੇ ਗੱਲ ਕਰਦੇ ਆ, ਆ ਜਾਓ, ਇਹ ਇਸ ਤਰ੍ਹਾਂ ਕਰਦਾ ਕਰਦਾ ਉੱਥੋਂ ਚਲਾ ਗਿਆ। ਬਹੁਤ ਸਾਰੇ ਭਰਾਵਾਂ ਨੇ Video ਪਾ ਰੱਖੀ ਸੀ ਕਿ ਲੋਕ ਕਮੈਂਟ ਵੀ ਕਰ ਰਹੇ ਸੀ ਕਿ ਲੱਖੇ ਨੂੰ ਘੇਰਨ ਲੱਗ ਗਏ ਆਏ ਜੋ ਉਹ ਪਿੰਡਾਂ ਵਾਲੇ। ਤਾਂ ਮੈਂ ਕਿਹਾ ਚੱਲ ਸਾਰੀ Video ਦੀ ਸੱਚਾਈ ਹੈ ਜਿਹੜੀ ਆਪਾਂ ਤੁਹਾਨੂੰ ਦੱਸ ਦਈਏ ਵੀ ਇਹ Video ਦੀ ਸੱਚਾਈ ਅਸਲ ਵਿੱਚ ਹੈ ਕੀ। ਇਹ ਕੋਈ ਕਿਸਾਨੀ ਅੰਦੋਲਨ ਦੀ ਰਿਲੇਟਡ Video ਨਹੀਂ, ਉਹ ਦੋ ਬੰਦਿਆਂ ਦੀ ਆਪਸ ਵਿੱਚ ਰੰਜਿਸ਼ ਲਾ ਲਓ ਜਾਂ ਗੱਲਬਾਤ ਲਾ ਲਓ, ਉਹ ਜੱਸੂ ਦੀ ਤੇ ਲੱਖੇ ਦੀ ਉਸ ਤਰ੍ਹਾਂ ਦੀ ਜਿਹੜੀ ਹੈਗੀ ਆਪਸ ਵਿੱਚ, ਤੇ ਉਹਦੀ Video ਸੀ, ਉਹ ਵਾਇਰਲ ਹੋ ਰਹੀ ਆ। ਤੇ ਬਾਕੀ ਹੁਣ ਜੱਸੂ ਦਾ ਪੱਖ ਤਾਂ ਇਹ ਆ ਵੀ ਮੇਰੇ ਉੱਤੇ ਜਿਹੜਾ ਬਾਈ ਝੂਠਾ ਪਰਚਾ ਕਰਾਇਆ ਗਿਆ ਤਾਂ ਲੱਖੇ ਨਹੀਂ ਕਰਾਇਆ। ਬਾਕੀ ਲੱਖਾ ਹੁਣ ਆਪਦਾ ਪੱਖ ਮੀਡੀਆ 'ਚ ਰੱਖੇ ਜਾਂ ਨਾ, ਉਹ ਉਹਦੀ ਮਰਜ਼ੀ ਆ। ਤਾਂ ਆਪਾਂ ਸੋਚਿਆ ਵੀ ਚੱਲ ਸੱਚਾਈ ਜਿਹੜੀ ਤੁਹਾਨੂੰ ਦੱਸ ਦਈਏ, ਇਹ ਸੱਚਾਈ ਸੀ Video ਦੀ। ਜੱਸੂ ਤੇ ਜਿਹੜਾ ਪਰਚਾ ਹੋਇਆ ਸੀ, ਕੋਟ ਸ਼ਮੀਰ ਦਾ ਮੁੰਡਾ, ਤੇ ਉਹ ਉਹਨੂੰ ਸਵਾਲ ਪੁੱਛਣ ਲਈ ਆਇਆ ਸੀ। ਬਾਕੀ ਤੁਸੀਂ Video 'ਚ ਦੇਖ ਹੀ ਲਿਆ। ਧੰਨਵਾਦ।